ਐਸਐਸਪੀ ਸਾਹਿਬ ਨੂੰ ਮੈਂ ਇਹੀ ਕਹਾਂਗੀ ਕਿ ਜੇ ਸਾਡੇ ਪਿੰਡ ਦੇ ਸਰਪੰਚ ਅਗਰ ਕਿਸੇ ਵੀ ਚੀਜ਼ ਦੇ ਵਿੱਚ ਨਾਮਜ਼ਦ ਸੀ, ਜਿਹੜਾ ਕਿ ਇਲੀਗਲ ਕੋਈ ਕੰਮ ਹੋ ਰਿਹਾ ਹੈ ਜਾਂ ਕੋਈ ਨਸ਼ੇ ਦਾ ਕੋਈ ਕਿਸੇ ਤਰ੍ਹਾਂ ਦੇ ਵੀ ਜਿਸ ਤਰ੍ਹਾਂ ਦੇ ਨਾਲ ਉਹਨਾਂ ਤੇ ਇਲਜ਼ਾਮ ਲਗਾਏ ਗਏ ਨੇ, ਤਾਂ ਤੁਸੀਂ ਉਹਨਾਂ ਨੂੰ ਦਫ਼ਤਰ ਬੁਲਾ ਕੇ ਉਹਨਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਉਹਨਾਂ ਨੂੰ ਜ਼ਲੀਲ ਕਰਨਾ ਹੀ ਚੰਗਾ ਕਿਉਂ ਸਮਝਿਆ ਤੁਸੀਂ? ਸਭ ਤੋਂ ਪਹਿਲੇ ਤਾਂ ਮੈਂ ਇਹ ਗੱਲ ਕਹਾਂਗੀ, ਜੋ ਇਹ ਵਾਰਦਾਤ ਹੋਈ ਹੈ, ਬਹੁਤ ਜਲਦ ਪਿੰਡ ਦੇ ਸਰਪੰਚ ਉਸ ਪੁਲਿਸ ਪ੍ਰਸ਼ਾਸਨ ਦੇ ਉੱਤੇ ਔਰ ਜਿਹੜਾ ਹੈਗਾ ਮਾਨਹਾਨੀ ਦਾ ਕੇਸ ਕਰਨ ਲਈ ਜਾ ਰਹੇ ਨੇ। ਕੀ ਇਹ ਪਿੰਡ ਦੀ ਕਈ ਸਾਰੀਆਂ ਐਸੀਆਂ ਜ਼ਮੀਨਾਂ ਤੇ ਪਿਛਲੇ ਤੀਹ ਤੀਹ ਚਾਲੀ ਚਾਲੀ ਸਾਲ ਦੇ ਕੋਈ ਕਬਜ਼ੇ ਹੋਏ ਨੇ, ਜਿੱਥੇ ਸਰਪੰਚ ਸਾਹਿਬ ਉਸ ਕਬਜ਼ਿਆਂ ਨੂੰ ਛੁਡਾਉਣਾ ਚਾਹੁੰਦੇ ਨੇ ਔਰ ਸਰਕਾਰ ਔਰ ਪ੍ਰਸ਼ਾਸਨ ਔਰ ਇੱਥੋਂ ਦੇ ਕੁਝ ਸ਼ਰਾਰਤੀ ਲੋਕ ਪਿੰਡ ਦੇ ਜਿਹੜੇ ਉਸ ਕਬਜ਼ੇ ਨੂੰ ਕਾਇਮ ਰੱਖਣਾ ਚਾਹੁੰਦੇ ਨੇ, ਜਿਹਦੇ ਕਰਕੇ ਅੱਜ ਇਸ ਸਰਪੰਚ ਸਾਹਿਬ ਦੇ ਉੱਤੇ ਜਿਹੜਾ ਹੈਗਾ ਇਹ ਸਾਰੇ ਦੇ ਸਾਰੇ ਇਲਜ਼ਾਮ ਲਗਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਜਿਹੜਾ ਇਹ ਪਿੰਡ ਜਿਹੜਾ ਹੈਗਾ ਕੈਪਟਨ ਗੁਰਬਚਨ ਸਿੰਘ ਸਲਾਰੀਆ, ਜਿਹੜੇ ਕਿ ਪਰਮਵੀਰ ਚੱਕਰ ਔਰ ਸਾਡੇ ਦੇਸ਼ ਦਾ ਔਰ ਪਿੰਡ ਕਹਿ ਲਓ ਕਿ ਪੰਜਾਬ ਦਾ ਇੱਕ ਪਹਿਲਾ ਐਸਾ ਪਿੰਡ ਹੈ ਜਿਨ੍ਹਾਂ ਦੇ ਨਾਮ ਦਾ ਇਸ ਪਿੰਡ ਦੇ ਵਿੱਚ ਸਕੂਲ ਬਣਿਆ। ਉਸ ਸਕੂਲ ਦੇ ਵਿੱਚ ਵੀ ਇੱਕ ਰਸਤਾ ਜਿਹੜਾ ਹੈਗਾ ਸਰਕਾਰੀ, ਉਸ ਰਸਤੇ ਨੂੰ ਵੀ ਖਾਲੀ ਕਰਨ ਵਾਸਤੇ ਕੁਝ ਪਿੰਡ ਦੇ ਲੋਕ ਉਸ ਦੇ ਉੱਤੇ ਧੱਕੇਸ਼ਾਹੀ ਕਰ ਰਹੇ ਨੇ। ਉਹ ਪਿੰਡ ਵੀ ਖਾਲੀ ਜਿਹੜਾ ਹੈਗਾ, ਸੜਕ ਦਾ ਰਸਤਾ ਜਿਹੜਾ ਹੈਗਾ ਉਹ ਉਸ ਨੂੰ ਖਾਲੀ ਨਾ ਕਰਨ ਵਾਸਤੇ ਵੀ ਪੂਰਾ ਜ਼ੋਰ ਪਾ ਰਹੇ ਨੇ, ਜਿੱਥੇ ਸਰਪੰਚ ਸਾਹਿਬ ਚਾਹੁੰਦੇ ਨੇ ਕਿ ਉਹ ਜਿਹੜੀ ਜ਼ਮੀਨ ਹੈਗੀ ਹੈ ਜਿਸ ਦੇ ਨਾਮ ਤੇ ਹੈਗੀ ਹੈ, ਜਿਸ ਤੇ ਸਰਕਾਰ ਦੀ ਹੈ, ਪਰਮਵੀਰ ਚੱਕਰ ਦੇ ਨਾਮ ਤੇ ਜੋ ਮਿਲੀ ਹੈ, ਆਪਾਂ ਬੜਾ ਰੋਲਾ ਪਾਉਂਦੇ ਆ ਪਰਮਵੀਰ ਚੱਕਰ ਮਿਲਣਾ ਚਾਹੀਦਾ ਹੈ, ਜੇ ਕਿਸੇ ਨੂੰ ਮਿਲ ਜਾਂਦਾ ਤਾਂ ਅਸੀਂ ਉਸ ਦੀ ਕਦਰ ਕਰਨਾ ਨਹੀਂ ਜਾਣਦੇ, ਤੇ ਜੇ ਸਰਕਾਰ ਜਾਣਦੀ ਹੈ ਤੇ ਇਹਨਾਂ ਲੋਕਾਂ ਨੂੰ ਪਿੱਛੇ ਕਰਕੇ ਉਸ ਤੇ ਕਬਜ਼ਾ ਛੁਡਵਾਉਂਦੇ ਕਿਉਂ ਨਹੀਂ ਹੈ? ਤੇ ਜੇ ਸਰਪੰਚ ਸਾਹਿਬ ਉਹ ਕਰ ਰਹੇ ਨੇ ਤੇ ਤੁਹਾਨੂੰ ਤਕਲੀਫ ਕਿਉਂ ਹੋ ਰਹੀ ਹੈ? ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਆਪਣੇ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਅੱਜ ਇੰਨੇ ਛੋਟੇ ਸੱਦੇ ਤੇ ਇੱਥੇ ਪਹੁੰਚੇ ਹੋ ਔਰ ਬਹੁਤ-ਬਹੁਤ ਧੰਨਵਾਦ। ਔਰ ਮੈਂ ਸਭ ਤੋਂ ਪਹਿਲੇ ਕਹਾਂਗੀ ਕਿ ਅੱਜ ਇਸ ਪ੍ਰੈਸ ਕਾਨਫਰੰਸ ਦਾ ਜਿਹੜਾ ਮਕਸਦ ਹੈਗਾ, ਜਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਪੰਜਾਬ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ। ਮੈਂ ਕਈ ਸਾਰੇ ਚੈਨਲਸ ਦੇ ਉੱਤੇ ਵੀ ਦੇਖਿਆ, ਜਿਨ੍ਹਾਂ ਨੇ ਕੁਝ ਨੇ ਸੋਸ਼ਲ ਮੀਡੀਆ ਪੇਜ ਬਣਾਏ ਹੋਏ ਸੀਗੇ pathankot ਦੇ ਨਾਮ ਤੋਂ, ਹਲਕਾ ਪੋਆ ਦੇ ਨਾਮ ਤੋਂ, ਹੋਰ ਵੀ ਕਈ ਸਾਰੇ। ਉਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ ਜਿਹੜੀ ਕਿ ਪੰਦਰਾਂ ਤਰੀਕ ਮੰਗਲਵਾਰ ਨੂੰ ਸ਼ਾਮ ਛੇ ਸਾਢੇ ਛੇ ਵਜੇ ਦੇ ਕਰੀਬ ਇਸ ਪਿੰਡ ਵਿੱਚ, ਜੰਗਲ ਪਿੰਡ ਦੇ ਵਿੱਚ, ਹਲਕਾ ਪੋਆ, ਡਿਸਟ੍ਰਿਕਟ pathankot, ਇਸ ਹਲਕੇ ਦੇ ਵਿੱਚ ਇੱਥੋਂ ਦੇ ਡਿਪਟੀ ਸਾਹਿਬ ਆਏ ਔਰ ਸਾਡੇ ਇਸ ਪਿੰਡ ਦੇ ਸਰਪੰਚ ਸਾਹਿਬ ਦੇ ਉੱਤੇ ਕਈ ਸਾਰੇ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆ ਰਹੇ ਸੀਗੇ। ਅਸੀਂ ਸਾਰਿਆਂ ਨੇ ਦੇਖਿਆ। ਔਰ ਸਰਪੰਚ ਸਾਹਿਬ ਦਾ ਜਿਸ ਤਰ੍ਹਾਂ ਦੇ ਨਾਲ ਜਿਸ ਵੇਲੇ ਇਹ ਵਾਰਦਾਤ ਹੋਈ ਹੈ ਤੇ ਇਹਨਾਂ ਨੇ ਮੈਨੂੰ ਕੰਟੈਕਟ ਕੀਤਾ ਔਰ ਕਾਂਗਰਸ ਦੀ ਪੰਜਾਬ spokesperson ਹੋਣ ਦੇ ਨਾਤੇ ਉਹਨਾਂ ਨੇ ਸਾਨੂੰ ਇਸ ਸਾਰੇ ਹੀ ਜੋ ਵੀ ਇੱਥੇ ਵਾਰਦਾਤ ਹੋਈ ਹੈ ਉਸ ਬਾਰੇ ਮੈਨੂੰ ਜਾਣੂ ਕਰਵਾਇਆ। ਔਰ ਮੈਂ ਬੜੀ ਹੈਰਾਨ ਆ ਇਹ ਗੱਲ ਸੁਣ ਕੇ।
ਕਿ ਜਿਸ ਤਰ੍ਹਾਂ ਦੇ ਨਾਲ ਕਾਂਗਰਸ ਪਾਰਟੀ ਦੇ ਉੱਤੇ ਜਾਣਬੁੱਝ ਕੇ ਤੰਜ ਕੱਸਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ, ਕਿਸ ਤਰ੍ਹਾਂ ਦੇ ਨਾਲ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਔਰ ਸਰਕਾਰ ਕਾਂਗਰਸ ਵਰਕਰਾਂ ਦੇ ਉੱਤੇ ਧੱਕੇਸ਼ਾਹੀ, ਝੂਠੇ ਪਰਚੇ ਔਰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਾਉਣ ਵਾਸਤੇ ਜੋ ਸਾਜ਼ਿਸ਼ਾਂ ਰਚ ਰਹੇ ਨੇ, ਅੱਜ ਇਸ ਚੀਜ਼ ਦਾ ਤੁਹਾਡੇ ਸਾਹਮਣੇ ਪਰਦਾਫਾਸ਼ ਕਰਾਂਗੇ। ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹ ਜ਼ਰੂਰ ਕਹਿਣਾ ਚਾਹਾਂਗੀ, ਖਾਸ ਕਰਕੇ ਸਾਡੇ ਪਠਾਨਕੋਟ ਦੇ ਐਸਐਸਪੀ ਸਾਹਿਬ ਨੂੰ। ਐਸਐਸਪੀ ਸਾਹਿਬ ਨੂੰ ਮੈਂ ਇਹੀ ਕਵਾਂਗੀ ਕਿ ਜੇ ਸਾਡੇ ਪਿੰਡ ਦੇ ਸਰਪੰਚ ਅਗਰ ਕਿਸੇ ਵੀ ਚੀਜ਼ ਦੇ ਵਿੱਚ ਨਾਮਜ਼ਦ ਸੀ, ਜਿਹੜਾ ਕਿ ਇਲੀਗਲ ਕੋਈ ਕੰਮ ਹੋ ਰਿਹਾ ਹੈ ਜਾਂ ਕੋਈ ਨਸ਼ੇ ਦਾ ਕੋਈ ਕਿਸੇ ਤਰ੍ਹਾਂ ਦੇ ਵੀ ਜਿਸ ਤਰ੍ਹਾਂ ਦੇ ਨਾਲ ਉਹਨਾਂ ਤੇ ਇਲਜ਼ਾਮ ਲਗਾਏ ਗਏ ਨੇ, ਤਾਂ ਤੁਸੀਂ ਉਹਨਾਂ ਨੂੰ ਦਫ਼ਤਰ ਬੁਲਾ ਕੇ ਉਹਨਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਉਹਨਾਂ ਨੂੰ ਜ਼ਲੀਲ ਕਰਨਾ ਹੀ ਚੰਗਾ ਕਿਉਂ ਸਮਝਿਆ ਤੁਸੀਂ? ਕਿਉਂ ਤੁਸੀਂ ਇਹ ਚੀਜ਼ ਨੂੰ ਸੋਚਿਆ ਕਿ ਇਸ ਵਿੱਚ ਪਿੰਡ ਦੇ ਵਿੱਚ ਆ ਕੇ ਮੋਤਬਾਰ ਸਰਪੰਚ, ਚੁਣਿਆ ਹੋਇਆ ਸਰਪੰਚ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਜਲੀਲ ਕਰੋ ਕਿ ਤੁਸੀਂ ਉਸ ਤੇ ਇੰਨਾ ਦਬਾਅ ਪਾਓ ਕਿ ਉਹ ਚੁੱਪ ਕਰਕੇ ਸਹਿਮ ਕੇ ਘਰ ਹੀ ਬੈਠ ਜੇ? ਹੁਣ ਤੁਸੀਂ ਮੈਨੂੰ ਦੱਸੋ ਕਿ ਕੋਈ ਵਿਅਕਤੀ, ਇੱਕ ਆਮ ਵਿਅਕਤੀ ਸੜਕ ਦੇ ਉੱਤੇ ਖੜ ਕੇ ਜਦੋਂ ਉਹਨੂੰ ਬੁਲਾਇਆ ਜਾਏਗਾ ਤੇ ਪ੍ਰਸ਼ਾਸਨ ਘੱਟੋ ਘੱਟ ਚਾਲੀ ਤੋਂ ਪੰਜਾਹ ਪੁਲਿਸ ਮੁਲਾਜ਼ਮ ਉੱਤੇ ਸਿਰ ਦੇ ਉੱਤੇ ਖੜੇ ਹੋ ਜਾਣਗੇ ਔਰ ਉਹਦੇ ਸਾਹਮਣੇ ਉਸ ਤੇ ਇਲਜ਼ਾਮ ਲਗਾ ਕੇ ਘਰ ਪਰਿਵਾਰ ਦੇ ਮੈਂਬਰਾਂ ਦੇ ਨਾਮ ਲੈ ਕੇ, ਈਵਨ ਕਿ ਕੁੜੀਆਂ ਤੱਕ ਦੇ ਉਹਨਾਂ ਦੇ ਬੱਚਿਆਂ ਦੇ ਨਾਮ ਲਏ ਗਏ ਔਰ ਜੋ ਅਠਾਰਾਂ ਅਠਾਰਾਂ ਪਰਚਿਆਂ ਦੀਆਂ ਗੱਲਾਂ ਕੀਤੀਆਂ ਗਈਆਂ, ਨਸ਼ੇ ਦੇ ਪਰਚਿਆਂ ਦੀ ਗੱਲਾਂ ਕੀਤੀਆਂ ਗਈਆਂ। ਮੈਂ ਹੈਰਾਨ ਆ ਕਿ ਕਿਹਨਾਂ ਨੇ ਇਹਨਾਂ ਨੂੰ ਕਿਹਾ ਸੀਗਾ ਕਿ ਇਹ ਜਿਹੜੀ ਕਾਰਵਾਈ ਜਿਹੜੀ ਹੈਗੀ ਹੈ ਪਿੰਡ ਦੇ ਸਰਪੰਚ ਦੇ ਉੱਤੇ ਕੀਤੀ ਜਾਏ ਔਰ ਇਹ ਜਲੀਲ ਕਿਉਂ ਕੀਤਾ ਗਿਆ? ਸਭ ਤੋਂ ਪਹਿਲੇ ਤਾਂ ਮੈਂ ਇਹ ਗੱਲ ਕਵਾਂਗੀ, ਜੋ ਇਹ ਵਾਰਦਾਤ ਹੋਈ ਹੈ, ਬਹੁਤ ਜਲਦ ਪਿੰਡ ਦੇ ਸਰਪੰਚ ਉਸ ਪੁਲਿਸ ਪ੍ਰਸ਼ਾਸਨ ਦੇ ਉੱਤੇ ਔਰ ਜਿਹੜਾ ਹੈਗਾ ਮਾਨਹਾਨੀ ਦਾ ਕੇਸ ਕਰਨ ਲਈ ਜਾ ਰਹੇ ਨੇ, ਸਭ ਤੋਂ ਵੱਡੀ ਗੱਲ। ਔਰ ਜੋ ਇਹ ਖੇਡ ਰਚਿਆ ਗਿਆ, ਉਸ ਦੀ ਪਿੱਛੇ ਜੋ ਮੇਨ ਬੇਸਿਕ ਵਜ੍ਹਾ ਕੀ ਸੀਗੀ, ਅੱਜ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਮੇਰੇ ਨਾਲ ਪਿੰਡ ਦੇ ਸਰਪੰਚ ਸਾਹਿਬ ਬੈਠੇ ਨੇ, ਇੰਦਰਜੀਤ ਰਾਏ ਭੰਡਾਰੀ ਜੀ, ਜਿਹੜੇ ਕਿ ਇਹ ਪਿੰਡ ਦੇ ਕੋਈ ਨਵੇਂ ਸਰਪੰਚ ਨਹੀਂ ਬਣੇ। ਇਹ ਪਿੰਡ ਦੇ ਵਿੱਚ ਇਹਨਾਂ ਦਾ ਪਰਿਵਾਰ ਪਿਛਲੇ ਪੰਦਰਾਂ ਸਾਲ ਤੋਂ ਇਸ ਪਿੰਡ ਦੇ ਵਿੱਚ ਸਰਪੰਚੀ ਕਰਦੇ ਆ ਰਹੇ ਨੇ। ਔਰ ਜਦੋਂ ਸਾਨੂੰ ਪੰਜਾਬ ਦੇ ਵਿੱਚ ਹਰ ਪਾਸੇ ਜਦੋਂ ਸਰਪੰਚੀ ਇਲੈਕਸ਼ਨਸ ਹੋ ਰਹੇ ਸੀਗੇ, ਕਿਸ ਤਰ੍ਹਾਂ ਦੇ ਨਾਲ ਅਸੀਂ ਸਾਰੇ ਜਾਣਦੇ ਹੈਗੇ ਆ ਕਿ ਕਿੱਦਾਂ ਧੱਕਾਸ਼ਾਹੀ ਪੰਜਾਬ ਸਰਕਾਰ ਕਰ ਰਹੀ ਸੀ ਸਾਡੇ ਕਾਂਗਰਸੀ ਵਰਕਰਾਂ ਦੇ ਉੱਤੇ। ਕਦੀ ਕਿਸੇ ਦੀ ਇਨਕੁਆਇਰੀਆਂ ਖੁਲਾਈਆਂ ਜਾ ਰਹੀਆਂ ਸੀ, ਕਦੀ ਮਨਰੇਗਾ ਸਕੀਮ ਦੀ ਇਨਕੁਆਇਰੀਆਂ ਖੁਲਾਈਆਂ ਜਾ ਰਹੀਆਂ ਸੀਗੀਆਂ ਔਰ ਉਹਨਾਂ ਨੂੰ ਸਸਪੈਂਡ ਕਰਕੇ ਜਾਂ ਫਿਰ ਜ਼ਬਰਦਸਤੀ ਉਹਨਾਂ ਤੇ ਧੌਂਸ ਜਮਾ ਕੇ ਆਪਣੀ ਪਾਰਟੀ 'ਚ ਸ਼ਾਮਲ ਕਰਵਾਏ ਜਾ ਰਹੇ ਸੀ। ਇੰਨੇ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਇਹ ਸਰਪੰਚ, ਪਿੰਡ ਦੇ ਸਰਪੰਚ ਕਾਫੀ ਵੱਡੀ ਲੀਡ ਦੇ ਵਿੱਚੋਂ ਜਿੱਤ ਪ੍ਰਾਪਤ ਕਰਕੇ ਇਸ ਪਿੰਡ ਦੇ ਸਰਪੰਚ ਬਣੇ, ਐਵੇਂ ਨਹੀਂ ਬਣੇ। ਜਿਸ ਤਰ੍ਹਾਂ ਦੇ ਨਾਲ ਇਹ ਤੇ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਪਿੰਡਾਂ ਦੇ ਲੋਕਾਂ ਤੇ ਦਬਾਅ ਪਾ ਕੇ ਵੋਟਾਂ ਲਈਆਂ ਜਾਂਦੀਆਂ, ਮੈਂ ਕਹਿਣਾ ਚਾਹਾਂਗੀ ਉਸ ਪੁਲਿਸ ਮੁਲਾਜ਼ਮ ਨੂੰ, ਆਓ ਮੇਰੇ ਨਾਲ ਪਿੰਡਾਂ ਦੇ ਵਿੱਚ ਚਲੋ, ਅਸੀਂ ਦੇਖੀਏ ਕਿਆ ਪਿੰਡ ਦੇ ਲੋਕ ਇੰਨੇ ਕਮਜ਼ੋਰ ਨੇ, ਕਿਆ ਪਿੰਡ ਦੇ ਲੋਕ ਇੰਨੇ ਡਰੇ ਹੋਏ ਨੇ ਕਿ ਕਿਸੇ ਦੇ ਕਹਿਣ ਤੇ ਵੋਟਾਂ ਪਾ ਦੇਣਗੇ? ਚਾਹੇ ਜਿੰਨਾ ਮਰਜ਼ੀ ਲੋਕਾਂ ਦੇ ਉੱਤੇ ਦਬਾਅ ਪਾ ਲੈਣ ਐਸੀ ਸਰਕਾਰ, ਲੇਕਿਨ ਅੱਜ ਦੇ ਲੋਕ ਬਹੁਤ ਸਿਆਣੇ ਨੇ। ਕਿਸੇ ਦੇ ਕਹਿਣ ਦੇ ਨਾਲ ਕਿਤੇ ਵੋਟ ਨਹੀਂ ਪਾਈ ਜਾਂਦੀ, ਕਿਸੇ ਦੇ ਦਬਾਅ ਦੇ ਨਾਲ ਕਿਤੇ ਵੋਟ ਨਹੀਂ ਪਾਈ ਜਾਂਦੀ। ਜਦੋਂ ਵੋਟ ਦਾ ਬਟਨ ਅੰਦਰ ਦਬਣਾ ਤੇ ਉਹਨੂੰ ਪਤਾ ਹੈ ਕਿ ਇਹ ਮੇਰਾ ਹੱਕ ਹੈ, ਸੰਵਿਧਾਨਿਕ ਹੱਕ ਹੈ ਔਰ ਮੈਨੂੰ ਇਸ ਵੋਟ ਪਾਉਣ ਤੋਂ ਕੋਈ ਨਹੀਂ ਰੋਕ ਸਕਦਾ, ਚਾਹੇ ਕਿੰਨਾ ਵੀ ਕੋਈ ਪ੍ਰੈਸ਼ਰ ਕਿਉਂ ਨਾ ਹੋਵੇ। ਇਹ ਸਾਰੀਆਂ ਝੂਠੀਆਂ ਗੱਲਾਂ ਜਿਹੜੀਆਂ ਪੇਸ਼ ਕੀਤੀਆਂ ਗਈਆਂ।
ਇਹ ਭੰਡਾਰੀ ਸਾਹਿਬ ਦੀ, ਜੇ ਮੈਂ ਸਰਪੰਚ ਸਾਹਿਬ ਦੀ ਗੱਲ ਕਰਾਂ, ਕੁਝ ਦੇਰ ਪਹਿਲੇ ਦੀ ਮੈਂ ਗੱਲ ਕਰਾਂ, ਇਹਨਾਂ ਅੱਜ ਦਾ ਨਹੀਂ, ਚਾਰ ਤੋਂ ਪੰਜ ਪੁਲਿਸ ਮੁਲਾਜ਼ਮਾਂ ਦੇ ਉੱਤੇ ਕਰਪਸ਼ਨ ਦੇ ਚਾਰਜੇਸ ਲਗਾ ਕੇ ਉਹਨਾਂ ਨੂੰ ਸਜ਼ਾ ਦੇ ਆਰਡਰ ਤੱਕ ਕਰਵਾਏ ਹੋਏ ਨੇ। ਇਹ ਕੋਈ ਇਹ ਨਹੀਂ ਹੈਗਾ ਕਿ ਕੋਈ ਅੱਜ ਕੋਈ ਨਵਾਂ ਹੀ ਕੇਸ ਬਾਹਰ ਆਉਣ ਲੱਗਾ। ਉਹਨਾਂ ਲੋਕਾਂ ਤੱਕ ਇਹ ਚੀਜ਼ਾਂ ਪਹੁੰਚਣੀਆਂ ਚਾਹੀਦੀਆਂ ਜੋ ਸਿਰਫ ਔਰ ਸਿਰਫ ਸੁਣੀਆਂ ਸੁਣਾਈਆਂ ਗੱਲਾਂ ਨੂੰ ਲੈ ਕੇ ਕਿਸੇ ਆਮ ਵਿਅਕਤੀ ਦੀ, ਕਿਸੇ ਦੀ ਇੱਜ਼ਤ ਖਰਾਬ ਕਰਨ ਲਈ ਤੁਰ ਪੈਣ, ਕਿਉਂਕਿ ਇੱਜ਼ਤ ਕਮਾਉਣ ਵਾਸਤੇ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਔਰ ਇੱਜ਼ਤ ਨੂੰ ਖਤਮ ਕਰਨ ਲਈ ਇੱਕ ਸੈਕਿੰਡ ਲੱਗਦਾ ਹੈ ਕਿ ਜੇ ਕੋਈ ਉਹ ਵੀ ਕਰਨ ਦੀ ਨਜਾਇਜ਼ ਕੋਸ਼ਿਸ਼ ਕਰੇਗਾ, ਕਾਂਗਰਸ ਪਾਰਟੀ ਇੰਨੀ ਕਮਜ਼ੋਰ ਨਹੀਂ ਹੈਗੀ, ਨਾ ਵਰਕਰ ਉਹਨਾਂ ਦਾ ਇੰਨਾ ਕਮਜ਼ੋਰ ਆ, ਨਾ ਪ੍ਰਸ਼ਾਸਨ ਦੇ ਅੰਦਰ ਦਬ ਕੇ ਤੁਹਾਡੀਆਂ ਗੱਲਾਂ ਚ ਆਵਾਂਗੇ, ਨਾ ਹੀ ਤੁਹਾਡੇ ਮੰਤਰੀਆਂ ਔਰ ਐਮਐਲਏ ਦੇ ਥੱਲੇ ਦਬ ਕੇ ਕਾਂਗਰਸ ਪਾਰਟੀ ਦਾ ਕੋਈ ਵੀ ਵਰਕਰ ਤੁਹਾਡੇ ਥੱਲੇ ਲੱਗੇਗਾ ਔਰ ਤੁਹਾਡੇ ਤੁਹਾਡੀਆਂ ਐਸੀਆਂ ਦਿੱਤੀਆਂ ਧਮਕੀਆਂ ਦੇ ਥੱਲੇ ਆਏਗਾ। ਆਲਰੇਡੀ ਇਹ ਸਰਪੰਚ ਸਾਹਿਬ ਕਈ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਜੇਲ੍ਹ ਦੀ ਹਵਾ ਖਵਾ ਚੁੱਕੇ ਨੇ, ਜਿਹਦੇ ਵਿੱਚ ਰਜਿੰਦਰ ਕੁਮਾਰ ਏਐਸਆਈ ਗੁਰਦਾਸਪੁਰ ਤੋਂ, ਕੁਲਦੀਪ ਕੁਮਾਰ ਏਐਸਆਈ ਜਿਨ੍ਹਾਂ ਤੇ ਐਫ ਆਈ ਆਰ ਸਤਾਰਾਂ ਬਟਾ ਉੱਨੀ ਹੋਈ ਹੈ, ਗੋਵਿੰਦ ਪ੍ਰਸਾਦ ਗਰੋਟਾ ਚੌਂਕੀ ਇੰਚਾਰਜ ਸੀਗਾ, ਤਿੰਨ ਬਟਾ ਇੱਕੀ ਦੀ ਐਫ ਆਈ ਆਰ ਹੋਈ ਹੈ। ਔਰ ਇਹ ਅੱਜ ਦੇ ਨਹੀਂ, ਇਹ ਕਈ ਵਾਰੀ ਇਸ ਤਰ੍ਹਾਂ ਹੋ ਚੁੱਕਿਆ। ਜਦੋਂ ਵੀ ਕੋਈ ਇਸ ਤਰ੍ਹਾਂ ਇਹਨਾਂ ਦੀ ਕੋਈ ਗਵਾਹੀ, ਕੋਈ ਪੇਸ਼ੀ ਆਂਦੀ ਹੈ, ਤਾਂ ਪੁਲਿਸ ਇਹਨਾਂ ਤੇ ਜਾਣ ਬੁੱਝ ਕੇ ਪ੍ਰੈਸ਼ਰ ਕਰਕੇ ਝੂਠੇ ਪਰਚੇ ਕਰਨ ਦੀਆਂ ਜਦੋਂ ਗੱਲਾਂ ਕਰਦੇ ਨੇ ਕਿ ਤੂੰ ਸਾਡੇ ਹੱਕ ਦੇ ਵਿੱਚ ਗਵਾਹੀ ਦੇ, ਸਾਡਾ ਪੁਲਿਸ ਦਾ ਮੁਲਾਜ਼ਮ ਜਿਹੜਾ ਹੈਗਾ ਉਸ ਕੇਸ ਤੋਂ ਬਰੀ ਹੋ ਜਾਣਾ ਚਾਹੀਦਾ, ਤੂੰ ਕੁਛ ਨਾ ਕੁਛ ਕਰ, ਨਹੀਂ ਤਾਂ ਤੇਰੇ ਤੇ ਚਿੱਟੇ ਦਾ ਪਰਚਾ ਜਾਂ ਕੋਈ ਹੋਰ ਪਰਚਾ ਝੂਠਾ ਦੇ ਕੇ ਤੇਰੇ ਤੇ ਦਬਾਅ ਪਾ ਕੇ ਕੋਈ ਨਾ ਕੋਈ ਤੇਰੀ ਫੈਮਿਲੀ ਨੂੰ ਹਰਾਸ ਕੀਤਾ ਜਾਏਗਾ। ਹੁਣ ਤੁਸੀਂ ਦੱਸੋ, ਜਦੋਂ ਕੋਈ ਇੱਕ ਆਮ ਵਿਅਕਤੀ, ਸਰਪੰਚ, ਲੋਕਾਂ ਦੀ ਆਵਾਜ਼, ਹੱਕ ਦੀ ਆਵਾਜ਼ ਚੁੱਕਣ ਵਾਸਤੇ ਜਦੋਂ ਕੋਈ ਗੱਲ ਰੱਖਦਾ, ਤਾਂ ਕਿਆ ਫਿਰ ਸਰ ਪੁਲਿਸ ਤਾਂ ਫਿਰ ਤਾਂ ਉਹਦੇ ਨਾਲ ਬਦਲੇ ਤਾਂ ਲਏਗੀ, ਪੁਲਿਸ ਉਹਨੂੰ ਫੋਰਸ ਵੀ ਕਰੇਗੀ, ਪੁਲਿਸ ਉਹ ਤੇ ਧੱਕੇਸ਼ਾਹੀ ਵੀ ਕਰੇਗੀ। ਔਰ ਅੱਜ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਨਸ਼ਾ ਛੁਡਾਓ ਮੁਹਿੰਮ ਚਲਾਈ ਜਾ ਰਹੀ ਹੈ, ਵਿਰੁੱਧ ਨਸ਼ਾ ਜਿਹੜੀ ਹੈਗੀ ਹੈ, ਲੜਾਈ ਨਸ਼ੇ ਵਿਰੁੱਧ ਪੰਜਾਬ ਜਿਹੜੀ ਮੁਹਿੰਮ ਚਲਾ ਰਹੀ ਹੈਗੀ ਹੈ, ਤੁਸੀਂ ਸਾਰਿਆਂ ਨੇ ਸੁਣਿਆ ਹੈ ਕਿ ਪਹਿਲੇ ਹੀ ਜਿਹੜੀ ਕਾਂਸਟੇਬਲ ਲੇਡੀ ਜਿਹੜੀ ਸੀਗੀ, ਜਿਹੜੇ ਹੱਥ ਦੇ ਵਿੱਚ ਰੋਲੈਕਸ ਦੀਆਂ ਗੱਡੀਆਂ, ਥਾਰ ਗੱਡੀਆਂ, ਐਂਡੇਵਰ, ਫੋਰਚੂਨ, ਢਾਈ ਢਾਈ ਕਰੋੜ ਦੇ ਫਲੈਟ ਲੈ ਕੇ ਵੱਡੇ ਵੱਡੇ ਪੁਲਿਸ ਦੇ ਜਿਹੜੇ ਮੁਲਾਜ਼ਮਾਂ ਦੇ ਸਿਰ ਦੇ ਉੱਤੇ ਨਸ਼ਾ ਤਸਕਰੀ ਕਰਦੀ ਰਹੀ, ਅੱਜ ਪੰਜਾਬ ਸਰਕਾਰ ਨੇ ਉਸ ਦਾ ਘਰ ਢਾਣ ਦੀ ਕੋਈ ਗੱਲ ਨਹੀਂ ਕੀਤੀ। ਜਿਨ੍ਹਾਂ ਦੇ ਘਰ ਢਾਏ, ਕੁਝ ਨਹੀਂ ਪਤਾ, ਕੋਈ ਰਿਕਾਰਡ ਨਹੀਂ ਪਤਾ ਕਿਹਦੇ ਘਰ ਢਾਏ ਜਾ ਰਹੇ ਨੇ, ਕਿਵੇਂ ਕੀ ਹੋ ਰਿਹਾ, ਇਸ ਬਾਰੇ ਕੋਈ ਨੌਲੇਜ ਨਹੀਂ। ਸਰਕਾਰ ਆਪਣਾ ਧੌਂਸ ਜਮਾਉਣ ਲਈ ਪ੍ਰਸ਼ਾਸਨ ਦੀ ਮਦਦ ਲੈ ਕੇ ਆਮ ਲੋਕਾਂ ਨੂੰ ਔਰ ਖਾਸ ਕਰਕੇ ਕਾਂਗਰਸ ਦੇ ਵਰਕਰਾਂ ਨੂੰ ਹਰਾਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਔਰ ਦੂਸਰੀ ਗੱਲ, ਇਹ ਜੋ ਵੀ ਮਸਲਾ ਜਿਹੜਾ ਸਾਹਮਣੇ ਨਜ਼ਰ ਆਇਆ, ਇੱਕ ਹੋਰ ਮੈਂ ਕੇਸ ਦੱਸਣਾ ਚਾਹਾਂਗੀ। ਰਜਿੰਦਰ ਕੁਮਾਰ ਜਿਹੜਾ ਹੈਗਾ, ਮੈਂ ਸੁਣਿਆ ਹੈਗਾ ਕਿ ਇੱਕ ਜਿਹੜੇ ਇੱਥੇ ਕੋਈ ਚੌਂਕ ਹੈਗਾ ਸਰਨਾ ਚੌਂਕ, ਜਿੱਥੇ ਇੱਕ ਪੁਲਿਸ ਮੁਲਾਜ਼ਮ ਨੂੰ ਵਾਹਵਾਹੀ ਕਰਨ ਵਾਸਤੇ, ਕਿਆ ਬਾਤ ਹੈ, ਤੁਸੀਂ ਬਹੁਤ ਵਧੀਆ ਸਰਪੰਚ ਦੇ ਅਗੇਂਸਟ ਕਾਰਵਾਈ ਕਰ ਦਿੱਤੀ, ਉਹਦੀ ਜਲੀਲ ਕਰ ਦਿੱਤਾ, ਤੁਸੀਂ ਉੱਤੇ ਪਰਚੇ ਦੀਆਂ ਗੱਲਾਂ ਕਰ ਦਿੱਤੀਆਂ, ਤੁਸੀਂ ਬਹੁਤ ਵਧੀਆ ਕੰਮ ਕੀਤਾ। ਉਹ ਕੌਣ ਲੋਕ ਨੇ? ਉਹ ਉਹ ਲੋਕ ਨੇ ਪਿੰਡ ਦੇ ਜਿਹੜੇ ਕਿ ਆਮ ਆਦਮੀ ਪਾਰਟੀ ਔਰ ਬੀਜੇਪੀ ਦੇ ਨਾਲ ਤਾਲੁਕਾਤ ਰੱਖਦੇ ਨੇ, ਔਰ ਉਹ ਉਹ ਲੋਕ ਨੇ ਜਿਹੜੇ ਕਿ ਇਹਨਾਂ ਦੇ ਅਗੇਂਸਟ, ਸਰਪੰਚੀ ਦੇ ਅਗੇਂਸਟ ਇਲੈਕਸ਼ਨ ਲੜਦੇ ਰਹੇ ਨੇ। ਔਰ ਕੋਈ ਇਹ ਨਹੀਂ ਅਸੀਂ ਕਹਿ ਸਕਦੇ ਕਿ ਬੜਾ ਆਮ ਘਰ ਦਾ ਵਿਅਕਤੀ ਪਰੇਸ਼ਾਨ ਹੋ ਕੇ ਇਹਨਾਂ ਤੋਂ ਤੇ ਅੱਜ ਉਹ ਪੁਲਿਸ ਮੁਲਾਜ਼ਮ ਦੇ ਸਾਹਮਣੇ ਜਾ ਕੇ ਹਾਰ ਔਰ ਲੱਡੂ ਖਵਾਉਣੇ ਸ਼ੁਰੂ ਕਰ ਦਿੱਤੇ। ਇਹ ਉਹ ਲੋਕ ਨੇ। ਸਭ ਤੋਂ ਵੱਡੀ ਗੱਲ ਇੱਕ ਹੋਰ ਹੈਗੀ ਹੈ ਕਿ ਇਸ ਕੇਸ ਦੇ ਵਿੱਚ ਇਹ ਪਿੰਡ ਦੇ ਪੰਚਾਇਤੀ ਜ਼ਮੀਨਾਂ ਦਾ ਵੀ ਬਹੁਤ ਵੱਡਾ ਝਗੜਾ ਹੈਗਾ, ਜਿੱਥੇ ਕੁਝ ਦਿਨ ਪਹਿਲੇ ਹੀ ਦਸ ਅਪ੍ਰੈਲ ਦੀ ਵਾਰਦਾਤ ਹੈਗੀ ਹੈ, ਜਿੱਥੇ ਇਹਨਾਂ ਨੇ ਇੱਕ ਵਕਫ ਬੋਰਡ ਦੀ ਜ਼ਮੀਨ ਹੈਗੀ ਹੈ, ਜਿੱਥੇ ਇਹਨਾਂ ਨੇ ਇੰਤਕਾਲ ਕਾਗਜ਼, ਸਾਰਾ ਕੁਝ ਡਾਕੂਮੈਂਟਸ ਇਹਨਾਂ ਕੋਲ ਅਵੇਲੇਬਲ ਹੈਗੇ ਆ। ਪੁਲਿਸ ਪ੍ਰਸ਼ਾਸਨ ਨੇ ਇਹਨਾਂ ਨੂੰ ਥਾਣੇ 'ਚ ਬੁਲਾ ਕੇ ਪਿਛਲੇ ਪਿੱਛੇ ਪਿਛਲੇ ਪਾਸੋਂ ਕੁਝ ਚਾਲੀ ਚਾਲੀ ਲੋਕਾਂ ਨੂੰ ਉਹਨਾਂ ਦੀ ਜ਼ਮੀਨ ਤੇ ਉੱਤੇ ਭੇਜ ਕੇ ਉੱਤੇ ਕਬਜ਼ਾ ਕਰਵਾਉਣ ਦੀ ਕੋਸ਼ਿਸ਼ ਕੀਤੀ। ਉਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਟਰੈਕਟਰਾਂ ਦੇ ਉੱਤੇ ਚੜ੍ਹ ਕੇ ਕਿਸ ਤਰ੍ਹਾਂ ਦੇ ਨਾਲ ਗਾਣੇ ਉੱਚੀ ਉੱਚੀ ਲਗਾ ਕੇ, ਕਿ ਮਤਲਬ ਕਿ ਕੋਈ ਲਾਅ ਐਂਡ ਆਰਡਰ ਦੇ ਹਾਲਾਤ ਹੀ ਨਹੀਂ ਕੋਈ ਹੈਗੇ, ਕੋਈ ਡਰ ਖੌਫ ਹੀ ਨਹੀਂ ਹੈਗਾ ਕਿਸੇ ਨੂੰ ਕਿ ਜ਼ਬਰਦਸਤੀ ਆ ਕੇ ਕਿ ਤੁਸੀਂ ਉਸ ਬੰਦੇ ਨੂੰ ਪੁਲਿਸ ਤੇ ਥਾਣੇ ਬਿਠਾ ਦਿਓ ਤੇ ਪਿੱਛੋਂ ਤੇ ਜ਼ਮੀਨ ਤੇ ਕਬਜ਼ਾ ਕਰਵਾ ਦਿਓ। ਕਿਉਂਕਿ ਇਹ ਪਿੰਡ ਦੀ ਕਈ ਸਾਰੀਆਂ ਐਸੀਆਂ ਜ਼ਮੀਨਾਂ ਤੇ ਪਿਛਲੇ ਤੀਹ ਤੀਹ ਚਾਲੀ ਚਾਲੀ ਸਾਲ ਦੇ ਕੋਈ ਕਬਜ਼ੇ ਹੋਏ ਨੇ, ਜਿੱਥੇ ਸਰਪੰਚ ਸਾਹਿਬ ਉਸ ਕਬਜ਼ਿਆਂ ਨੂੰ ਛੁਡਾਉਣਾ ਚਾਹੁੰਦੇ ਨੇ ਔਰ ਸਰਕਾਰ ਔਰ ਪ੍ਰਸ਼ਾਸਨ ਔਰ ਇੱਥੋਂ ਦੇ ਕੁਝ ਸ਼ਰਾਰਤੀ ਲੋਕ ਪਿੰਡ ਦੇ ਜਿਹੜੇ ਉਸ ਕਬਜ਼ੇ ਨੂੰ ਕਾਇਮ ਰੱਖਣਾ ਚਾਹੁੰਦੇ ਨੇ, ਜਿਹਦੇ ਕਰਕੇ ਅੱਜ ਇਸ ਸਰਪੰਚ ਸਾਹਿਬ ਦੇ ਉੱਤੇ ਜਿਹੜਾ ਹੈਗਾ ਇਹ ਸਾਰੇ ਦੇ ਸਾਰੇ ਇਲਜ਼ਾਮ ਲਗਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਜਿਹੜਾ ਕਿ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਔਰ ਇਹ ਪਿੰਡ ਜਿਹੜਾ ਹੈਗਾ ਕੈਪਟਨ ਗੁਰਬਚਨ ਸਿੰਘ ਸਲਾਰੀਆ, ਜਿਹੜੇ ਕਿ ਪਰਮਵੀਰ ਚੱਕਰ ਔਰ ਸਾਡੇ ਦੇਸ਼ ਦਾ ਔਰ ਕਹਿ ਲਓ ਕਿ ਪੰਜਾਬ ਦਾ ਇੱਕ ਪਹਿਲਾ ਐਸਾ ਪਿੰਡ ਹੈ ਜਿਨ੍ਹਾਂ ਦੇ ਨਾਮ ਦਾ ਇਸ ਪਿੰਡ ਦੇ ਵਿੱਚ ਸਕੂਲ ਬਣਿਆ। ਉਸ ਸਕੂਲ ਦੇ ਵਿੱਚ ਵੀ ਇੱਕ ਰਸਤਾ ਜਿਹੜਾ ਹੈਗਾ ਸਰਕਾਰੀ, ਉਸ ਰਸਤੇ ਨੂੰ ਵੀ ਖਾਲੀ ਕਰਨ ਵਾਸਤੇ ਕੁਝ ਪਿੰਡ ਦੇ ਲੋਕ ਉਸ ਦੇ ਉੱਤੇ ਧੱਕੇਸ਼ਾਹੀ ਕਰ ਰਹੇ ਨੇ। ਉਹ ਪਿੰਡ ਵੀ ਖਾਲੀ ਜਿਹੜਾ ਹੈਗਾ, ਸੜਕ ਦਾ ਰਸਤਾ ਜਿਹੜਾ ਹੈਗਾ ਉਹ ਉਸ ਨੂੰ ਖਾਲੀ ਨਾ ਕਰਨ ਵਾਸਤੇ ਵੀ ਪੂਰਾ ਜ਼ੋਰ ਪਾ ਰਹੇ ਨੇ, ਜਿੱਥੇ ਸਰਪੰਚ ਸਾਹਿਬ ਚਾਹੁੰਦੇ ਨੇ ਕਿ ਉਹ ਜਿਹੜੀ ਜ਼ਮੀਨ ਹੈਗੀ ਹੈ ਜਿਸ ਦੇ ਨਾਮ ਤੇ ਹੈਗੀ ਹੈ, ਜਿਸ ਤੇ ਸਰਕਾਰ ਦੀ ਹੈ, ਪਰਮਵੀਰ ਚੱਕਰ ਦੇ ਨਾਮ ਤੇ ਜੋ ਮਿਲੀ ਹੈ, ਆਪਾਂ ਬੜਾ ਰੋਲਾ ਪਾਉਂਦੇ ਆ ਪਰਮਵੀਰ ਚੱਕਰ ਮਿਲਣਾ ਚਾਹੀਦਾ, ਜੇ ਕਿਸੇ ਨੂੰ ਮਿਲ ਜਾਂਦਾ ਤੇ ਅਸੀਂ ਉਸ ਦੀ ਕਦਰ ਕਰਨਾ ਨਹੀਂ ਜਾਣਦੇ, ਤੇ ਜੇ ਸਰਕਾਰ ਜਾਣਦੀ ਹੈ ਤੇ ਇਹਨਾਂ ਲੋਕਾਂ ਨੂੰ ਪਿੱਛੇ ਕਰਕੇ ਉਸ ਤੇ ਕਬਜ਼ਾ ਛੁਡਵਾਉਂਦੇ ਕਿਉਂ ਨਹੀਂ ਹੈ? ਤੇ ਜੇ ਸਰਪੰਚ ਸਾਹਿਬ ਉਹ ਕਰ ਰਹੇ ਨੇ ਤੇ ਤੁਹਾਨੂੰ ਤਕਲੀਫ ਕਿਉਂ ਹੋ ਰਹੀ ਹੈ? ਔਰ ਸਭ ਤੋਂ ਨਾਲ ਨਾਲ ਮੈਂ ਇਹ ਵੀ ਗੱਲ ਦੱਸਣਾ ਚਾਹਾਂਗੀ ਕਿ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਇੱਥੇ ਇੱਕ ਇੱਥੇ ਵਾਰਦਾਤ ਹੋਈ ਸੀਗੀ, ਕਿਉਂਕਿ ਸਰਪੰਚ ਸਾਹਿਬ ਐਕਸਾਈਜ਼ ਦਾ ਵੀ ਕੰਮ ਕਰਦੇ ਰਹੇ ਨੇ ਔਰ ਉਹਦੇ ਵਿੱਚ ਵੀ ਕਈ ਵਾਰੀ ਕੁਝ ਸ਼ਰਾਰਤੀ ਹੁੰਦੇ ਨੇ, ਜਿਹੜੇ ਕੰਪੀਟੀਟਰਸ ਹੁੰਦੇ ਨੇ, ਜਿਹੜੇ ਝੂਠੇ ਪਰਚੇ ਪਵਾਉਣ ਦੀਆਂ ਕੋਸ਼ਿਸ਼
ਨੇ, ਉਹ ਸਰਪੰਚ ਸਾਹਿਬ ਤੇ ਪਰਚੇ ਜ਼ਰੂਰ ਹੋਏ, ਲੇਕਿਨ
ਉਸ ਤੇ ਕਈ ਪਰਚਿਆਂ ਦੇ ਉੱਤੇ ਹੁਣ ਉਹਨਾਂ ਨੂੰ ਜਿਹੜੀ ਹੈਗੀ ਹੈ ਉਹ ਖਾਰਜ ਵੀ ਹੋ ਚੁੱਕੇ ਨੇ। ਔਰ ਇੱਕ ਮੈਂ ਤੁਹਾਨੂੰ ਕੇਸ ਦੱਸਣਾ ਚਾਹਾਂਗੀ, ਇਹਨਾਂ ਦੇ ਰਿਲੇਟਡ ਹੀ ਹੈਗਾ। ਇਹਨਾਂ ਦੇ ਉੱਤੇ ਕਿਸ ਤੌਰ ਤੇ ਪਰਚਾ ਪਾਇਆ ਗਿਆ ਕਿ ਇੱਕ ਏਐਸਆਈ ਸਰਤਾਜ ਸੀਗੇ, ਜਿਹਦੇ ਤੇ ਜਿਨ੍ਹਾਂ ਨੇ ਇਹਨਾਂ ਦੇ ਉੱਤੇ ਜਿਹੜਾ ਹੈਗਾ ਪਰਚਾ ਕਰਵਾਇਆ ਕਿ ਇਹਨਾਂ ਦੇ ਐਕਸਾਈਜ਼ ਦੇ ਕਿਸੇ ਕੰਮ ਦੇ ਵਿੱਚ ਕੋਈ ਘਪਲਾਬਾਜ਼ੀ ਹੋਈ ਹੈ। ਔਰ ਤੁਸੀਂ ਹੈਰਾਨ ਹੋਵੋਗੇ ਸੋਚ ਕੇ ਕਿ ਪੁਲਿਸ ਪ੍ਰਸ਼ਾਸਨ ਨੇ ਪਰਚਾ ਕਿਸ ਤੇ ਕੀਤਾ, ਜਿਹੜਾ ਇੱਕ ਵਿਅਕਤੀ ਹੈਂਡੀਕੈਪਡ ਸੀਗਾ, ਉਹਦੀ ਲੱਤਾਂ ਹੀ ਨਹੀਂ ਸੀਗੀਆਂ, ਉਹ ਗੱਡੀ ਚਲਾ ਹੀ ਨਹੀਂ ਸਕਦਾ ਸੀਗਾ, ਔਰ ਉੱਤੇ ਇਲਜ਼ਾਮ ਲਗਾਏ ਗਏ ਕਿ ਉਹ ਵਿਅਕਤੀ ਗੱਡੀ ਚਲਾ ਕੇ ਅਵੈਧ ਸ਼ਰਾਬ ਜਿਹੜੀ ਲੈ ਕੇ ਜਾ ਰਿਹਾ ਸੀਗਾ। ਹੁਣ ਤੁਸੀਂ ਸੋਚੋ ਕਿ ਇੱਕ ਪੁਲਿਸ ਵਾਲੇ ਨੂੰ ਜਦੋਂ ਪਤਾ ਨਾ ਹੋਏ ਕਿ ਪਰਚਾ ਦੇਣਾ ਕਿਹਦੇ ਤੇ ਹੈ, ਔਰ ਉਸ ਏਐਸਆਈ ਸਰਤਾਜ ਦੇ ਉੱਤੇ ਇਹੀ ਸਰਪੰਚ ਸਾਹਿਬ ਨੇ ਡੇਢ ਲੱਖ ਰੁਪਏ ਦਾ ਉਹਨਾਂ ਤੇ ਜਿਹੜਾ ਹੈਗਾ ਕਹਿ ਲਓ ਕਿ ਜਿਹੜਾ ਪੈਨਲਟੀ ਜਿਹੜੀ ਹੈਗੀ ਹੈ ਉਹ ਥਰੂ ਕਨਸਟੀਟਿਊਸ਼ਨ ਉਹ ਪਵਾਈ ਹੈ। ਕਿਆ ਇਹ ਛੋਟੀ ਗੱਲ ਹੈ?
ਕਿਆ ਸਾਨੂੰ ਇਸ ਚੀਜ਼ ਤੋਂ ਸਮਝ ਨਹੀਂ ਲੱਗਦੀ ਕਿ ਜੇ ਸਰਪੰਚ ਸਾਹਿਬ ਇੰਨੀ ਵੱਡੀ ਲੜਾਈ ਲੜਦੇ ਆ ਰਹੇ ਹੈ, ਪੁਲਿਸ ਮੁਲਾਜ਼ਮਾਂ ਨੂੰ ਜੇਲ੍ਹਾਂ ਦੀਆਂ ਹਵਾਵਾਂ ਤੱਕ ਖੁਆ ਦਿੱਤੀਆਂ, ਹਾਈ ਕੋਰਟ ਦਾ ਰੁਖ ਕਰਕੇ ਸਾਰੀਆਂ ਜਿੰਨੀਆਂ ਰਿਸਪੌਂਸਿਬਿਲਿਟੀਆਂ ਬਣਦੀਆਂ ਸੀ ਕੰਪਲੇਂਟ ਕਰਦੀਆਂ, ਸਾਰੀ ਦੇ ਸਾਰੀਆਂ ਕਰ ਰਹੇ ਨੇ, ਤਾਂ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਐਂਟੀ ਤਾਂ ਹੋਏਗਾ ਹੀ। ਔਰ ਮੈਂ ਚੇਤਾਵਨੀ ਦੇਣਾ ਚਾਹਾਂਗੀ ਉਹ ਸਾਰੇ ਲੋਕਾਂ ਨੂੰ ਕਿ ਨਜਾਇਜ਼ ਕਿਸੇ ਦੀ ਵੀ ਇੱਜ਼ਤ ਦੇ ਉੱਤੇ ਆਵਾਜ਼ ਚੁੱਕਣੀ ਬੰਦ ਕਰ ਦਿਓ, ਜਦੋਂ ਤੱਕ ਤੁਸੀਂ ਆਪ ਆਪਣੀ ਅੱਖਾਂ ਨਾਲ ਨਾਲ ਦੇਖ ਲਓ। ਮੈਨੂੰ ਕਈ ਸਾਰੇ ਲੋਕਾਂ ਦਾ ਫੋਨ ਆਇਆ ਕਿ ਮੈਡਮ, ਸਰਪੰਚ ਸਾਹਿਬ ਹੋ ਸਕਦਾ ਐਦਾਂ ਹੋਣ, ਹੋ ਸਕਦਾ ਚਿੱਟਾ ਕੀ ਵੇਚਿਆ ਹੋਏ, ਹੋ ਸਕਦਾ ਇਹ ਹੋ ਗਿਆ। ਪਰ ਮੈਂ ਉਹਨਾਂ ਲੀਡਰਾਂ ਨੂੰ ਹੈਰਾਨ ਆ ਜਿਹੜੇ ਅੱਜ ਅੱਖਾਂ ਔਰ ਕੰਨਾਂ ਦੇ ਉੱਤੇ ਪੱਟੀ ਬੰਨ੍ਹ ਕੇ ਬੈਠੇ ਨੇ, ਔਰ ਅੱਜ ਸਰਪੰਚ ਸਾਹਿਬ ਨੂੰ ਸਭ ਤੋਂ ਜ਼ਿਆਦਾ ਜਦੋਂ ਕਾਂਗਰਸ ਦੇ ਲੀਡਰ ਦੀ ਲੋੜ ਸੀ, ਅੱਜ ਸਾਰੇ ਦੇ ਸਾਰੇ ਚੁੱਪ ਕਰਕੇ ਬੈਠ ਗਏ। ਸਾਨੂੰ ਦੇਖਣਾ ਚਾਹੀਦਾ ਸੀ ਇਸ ਬਾਰੇ। ਔਰ ਕਈ ਸਾਰੇ ਐਸੇ ਲੋਕ ਨੇ ਜਿਹੜੇ ਮੈਸੇਜ ਕਰ ਕਰਕੇ ਇਹ ਗੱਲਾਂ ਕਰ ਰਹੇ ਨੇ, ਉਹ ਕੁਝ ਸੋਸ਼ਲ ਮੀਡੀਆ ਵਾਲੇ, ਖਾਸ ਕਰਕੇ ਪਠਾਨਕੋਟ ਦੇ, ਮੈਂ ਨਾਮ ਨਹੀਂ ਕਿਸੇ ਦਾ ਲਵਾਂਗੀ, ਖਾਸ ਕਰਕੇ ਲਿਖਣਾ ਛੱਡ ਦਿਓ ਕਿ कांग्रेस का सरपंच ऐसे ऐसे नशे के इल्जाम में उस पर इल्जाम लगाते हो, डिप्टी साहब उसको वार्निंग देते हुए। ਔਰ ਡਿਪਟੀ ਸਾਹਿਬ ਨੂੰ ਵੀ ਮੈਂ ਪੁੱਛਾਂਗੀ ਕਿ ਜੋ ਇਹ ਗੱਲਾਂ ਹੋਈਆਂ ਸਾਰੀਆਂ, ਇਹ ਤੁਹਾਨੂੰ ਕਿਸ ਕਿਹਨਾਂ ਨੇ ਮਜਬੂਰ ਕੀਤਾ? ਔਰ ਮੈਂ ਤੁਹਾਨੂੰ ਅੱਜ ਖੁਲਾਸਾ ਕਰਨ ਜਾ ਰਹੀ ਹਾਂ ਕਿ ਜੋ ਇਹ ਕੇਸ ਹੋਇਆ, ਜਿਹੜੇ ਇੱਥੋਂ ਦੇ ਏਐਸਆਈ ਤਰਸੇਮ ਸਿੰਘ ਸੀਗੇ, ਗਰੋਟਾ ਦੇ ਵਿੱਚ ਚੌਂਕੀ ਇੰਚਾਰਜ ਸੀਗੇ, ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਕੱਲ੍ਹ ਉਹਨਾਂ ਨੂੰ ਮਮੂਨ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਕਿਉਂ ਕੀਤਾ ਗਿਆ ਸ਼ਿਫਟ? ਸ਼ਿਫਟ ਇਸ ਕਰਕੇ ਕੀਤਾ ਗਿਆ ਕਿਉਂਕਿ ਪ੍ਰਸ਼ਾਸਨ ਨੂੰ ਪਤਾ ਚੱਲ ਚੁੱਕਿਆ ਹੈ ਕਿ ਇੰਦਰਜੀਤ ਰਾਏ ਸਰਪੰਚ ਸਾਹਿਬ ਔਰ ਉਹਨਾਂ ਦੇ ਬੇਟੇ ਨੇ ਐਂਟੀ ਕਰਪਸ਼ਨ ਜਿਹੜੀ ਹੈਗੀ ਹੈ ਡਿਪਾਰਟਮੈਂਟ ਨੂੰ ਕੰਪਲੇਂਟ ਕਰ ਦਿੱਤੀ ਹੈ, ਜਿਹਦੇ ਨਾਲ ਤੁਹਾਡਾ ਸਾਰਾ ਵੇਰਵਾ ਤੁਹਾਡੇ ਨਾਲ ਸਾਂਝਾ ਕੀਤਾ ਜਾਏਗਾ। ਔਰ ਉਹ ਐਂਟੀ ਕਰਪਸ਼ਨ ਜਿਹੜੀ ਕੰਪਲੇਂਟ ਅੰਮ੍ਰਿਤਸਰ ਤੋਂ ਹੋ ਕੇ ਪਠਾਨਕੋਟ ਤੱਕ ਪਹੁੰਚ ਚੁੱਕੀ ਹੈ ਔਰ ਉਹਨਾਂ ਦੀਆਂ ਆਡੀਓ ਜਿਹੜੀਆਂ ਹੈਗੀਆਂ ਤੁਹਾਡੇ ਨਾਲ ਮੈਂ ਸ਼ੇਅਰਿੰਗ ਕਰਨ ਲਈ ਜਾ ਰਹੀ ਹਾਂ, ਜਿੱਥੇ ਤਰਸੇਮ ਸਿੰਘ ਇਹ ਕਹਿ ਰਹੇ ਨੇ ਕਿ ਮੈਂ ਮੇਰੇ ਤੇ ਦਬਾਅ ਪਾਇਆ ਜਾ ਰਿਹਾ ਹੈ ਸਰਪੰਚ ਸਾਹਿਬ ਤੁਹਾਡੇ ਤੇ ਪਰਚਾ ਕਰਨ ਨੂੰ। ਔਰ ਪਰਚਾ ਕਿਸ ਵਜ੍ਹਾ ਨਾਲ? ਕਿਉਂਕਿ ਗੋਬਿੰਦ ਪ੍ਰਸਾਦ ਦੀ ਜਦੋਂ ਵੀ ਕੋਈ ਗਵਾਹੀ ਦਾ ਟਾਈਮ ਆਂਦਾ ਤੇ ਇਹਨਾਂ ਤੇ ਪ੍ਰੈਸ਼ਰ ਬਣਾਇਆ ਜਾਂਦਾ ਹੈ ਕਿ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਨੂੰ ਤੂੰ ਅੰਦਰ ਕਰਾਇਆ ਜਾਂ ਪਰਚਾ ਕਰਾਇਆ, ਉਸ ਤੇ ਆਪਣੀ ਜਿਹੜੀ ਬਿਆਨਬਾਜ਼ੀ ਹੈ ਉਹਨੂੰ ਬਦਲ ਦੇ, ਤੇ ਨਹੀਂ ਤੇ ਤੇਰੇ ਤੇ ਪਰਚਾ ਕਰਾਂਗੇ ਅਸੀਂ। ਉਹਨਾਂ ਨੇ ਕਿਹਾ ਕਿ ਵੀਹ ਹਜ਼ਾਰ ਤੇ ਤੂੰ ਮੈਨੂੰ ਦੇਤਾ, ਕਿਉਂਕਿ ਇਹਨਾਂ ਦੇ ਬੇਟੇ ਨੂੰ ਫੋਨ ਆਇਆ ਸੀਗਾ ਸੁਤੰਤਰ ਰਾਏ ਜਿਹੜੇ ਹੈਗੇ ਨੇ ਭਾਰਦਵਾਜ, ਉਹਨਾਂ ਨੇ ਡਰ ਦੇ ਮਾਰੇ ਉਹਨਾਂ ਨੂੰ ਪੈਸੇ ਦੇ ਦਿੱਤੇ। ਫੇਰ ਦੁਬਾਰਾ ਫੋਨ ਕਰਕੇ ਕਹਿੰਦਾ ਹੈ ਕਿ ਪੰਦਰਾਂ ਹਜ਼ਾਰ ਮੈਂ ਜਗਦੀਸ਼ ਐਸਐਚਓ ਨੂੰ ਦੇਤੇ ਸਦਰ ਥਾਣਾ ਪਠਾਨਕੋਟ ਨੂੰ, ਔਰ ਵੀਹ ਹਜ਼ਾਰ ਮੈਨੂੰ ਹੋਰ ਦੇ ਕਿਉਂਕਿ ਮੈਂ ਡਿਪਟੀ ਸਾਹਿਬ ਨੂੰ ਦੇਣੇ। ਹੁਣ ਇਹਦੀ ਜਾਂਚ ਹੋਣੀ ਚਾਹੀਦੀ ਹੈ ਐਸਐਸਪੀ ਸਾਹਿਬ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਇਹਦੀ ਜਾਂਚ ਇਸ ਹੱਦ ਤੱਕ ਹੋਣੀ ਚਾਹੀਦੀ ਹੈ ਕਿ ਇਹਦੇ ਪਿੱਛੇ ਕੌਣ ਨੇ ਜਿਹੜੇ ਕਿ ਇਹ ਪ੍ਰੈਸ਼ਰ ਪਵਾ ਰਹੇ ਨੇ ਕਿ ਪੰਚਾਇਤ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਾਇਮ ਰਹਿਣਾ ਚਾਹੀਦਾ ਹੈ।
ਔਰ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਜੇ ਕੋਈ ਬਿਆਨਬਾਜ਼ੀ ਇਹਨਾਂ ਤੋਂ ਜ਼ਬਰਦਸਤੀ ਕਢਵਾਉਣਾ ਚਾਹ ਰਹੇ ਨੇ, ਉਹ ਵੀ ਸਾਹਮਣੇ ਆਉਣਾ ਚਾਹੀਦਾ ਹੈ। ਏਐਸਆਈ ਸਾਹਿਬ ਨੂੰ ਮਮੂਨ ਸ਼ਿਫਟ ਕਰ ਦੇਣਾ is not a punishment. ਇਹਨਾਂ ਨੂੰ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਜੇ ਉਹ ਵਿਜੀਲੈਂਸ ਉਸ ਚੀਜ਼ ਨੂੰ ਵੈਰੀਫਾਈ ਕਰਕੇ ਸਾਬਿਤ ਕਰ ਦਿੰਦੀ ਹੈ। ਇਹ ਸਾਬਿਤ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਕੋਲ ਆਡੀਓ ਕਲਿੱਪਸ ਹੈਗੇ ਆ, ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲਈ ਜਾ ਰਹੇ ਹਾਂ। ਉਹਨੂੰ ਡਟ ਕੇ ਵਾਇਰਲ ਕਰੋ, ਜਿਸ ਤਰ੍ਹਾਂ ਦੇ ਨਾਲ ਇੱਕ ਕਾਂਗਰਸੀ ਲੀਡਰ
ਲੋਕਾਂ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਦੀ ਸੱਚਾਈ ਸਾਹਮਣੇ ਆਣੀ ਚਾਹੀਦੀ ਹੈ। ਇਹ ਸੱਚਾਈ ਇਸ ਹੱਦ ਤੱਕ ਸਾਹਮਣੇ ਜਾਣੀ ਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਕਾਂਗਰਸ ਲੀਡਰ ਦੇ ਉੱਤੇ, ਵਰਕਰ ਜਾਂ ਸਰਪੰਚ ਦੇ ਉੱਤੇ ਕੋਈ ਵੀ ਸਰਕਾਰ ਜਾਂ ਪ੍ਰਸ਼ਾਸਨ ਤਾਨਾਸ਼ਾਹੀ ਕਰਨ ਦੀ ਕੋਸ਼ਿਸ਼ ਕਰੇਗੀ ਤਾਂ ਅਸੀਂ, ਮੈਂ ਔਰ ਮੇਰੀ ਟੀਮ ਟੀਨਾ ਚੌਧਰੀ, ਉਹਦੇ ਨਾਲ ਚੌਵੀ ਘੰਟੇ ਠੋਕ ਕੇ ਖੜੇ ਹੋਣ ਨੂੰ ਤਿਆਰ ਹੈ। ਅਸੀਂ ਉਹਦੇ ਤੇ ਆਂਚ ਤੱਕ ਨਹੀਂ ਆਉਣ ਦਿਆਂਗੇ। ਅਗਰ ਇਸ ਸਰਪੰਚ ਸਾਹਿਬ ਤੇ ਜਾਂ ਇਹਨਾਂ ਦੇ ਬੇਟੇ ਦੇ ਉੱਤੇ ਕੋਈ ਵੀ ਇਹਨਾਂ ਨੇ ਗਲਤੀ ਕੀਤੀ ਹੈ ਐਸਐਸਪੀ ਸਾਹਿਬ, ਤਾਂ ਤੁਸੀਂ ਇਹਨਾਂ ਤੇ ਡਟ ਕੇ ਕਾਰਵਾਈ ਵੀ ਕਰੋ, ਹੋਣੀ ਵੀ ਚਾਹੀਦੀ ਹੈ। ਲੇਕਿਨ ਜੇ ਕੁਝ ਨਹੀਂ ਹੈ ਇੱਦਾਂ ਦਾ, ਜੇ ਨਜਾਇਜ਼ ਧੱਕੇਸ਼ਾਹੀ ਹੋਏਗੀ ਤਾਂ ਅਸੀਂ ਉਹ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਔਰ ਖਾਸ ਤੌਰ ਤੇ ਜਿਹੜੇ ਪਿੰਡ ਦੇ ਲੋਕਾਂ ਦੇ ਨਾਮ ਤੇ ਜਿਨ੍ਹਾਂ ਤੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਜਿਨ੍ਹਾਂ ਨੇ ਖਾਸ ਤੌਰ ਤੇ ਵੀਡੀਓ ਤੁਹਾਨੂੰ ਸ਼ੇਅਰ ਕਰਾਂਗੀ, ਟਰੈਕਟਰ ਚਲਾ ਕੇ, ਗਾਣੇ ਲਗਾ ਕੇ, ਭੰਗੜੇ ਪਾ ਪਾ ਕੇ ਉੱਥੇ ਕਬਜ਼ੇ ਕੀਤੇ ਜਾ ਰਹੇ ਨੇ, ਇਹ ਲੋਕ ਕੌਣ ਨੇ? ਔਰ ਜਿਹੜੇ ਪੁਲ ਦੇ ਥੱਲੇ ਖੜੇ ਹੋ ਕੇ ਪੁਲਿਸ ਪ੍ਰਸ਼ਾਸਨ ਨੂੰ ਲੱਡੂ ਖਵਾ ਰਹੇ ਨੇ, ਹਾਰ ਪਵਾ ਰਹੇ ਨੇ, ਇਹਦੇ ਨਾਲ ਤੁਸੀਂ ਇਹ ਸਾਬਿਤ ਨਹੀਂ ਹੁੰਦਾ ਕਿ ਤੁਸੀਂ ਸੱਚਾਈ ਬੋਲ ਦਿੱਤੀ। ਪੁਲਿਸ ਨੇ ਐਕਸ਼ਨ ਲੈਣਾ ਹੁੰਦਾ ਤੇ ਚੱਕ ਕੇ ਲੈ ਕੇ ਜਾਂਦੇ, ਐਦਾਂ ਸ਼ਰੇਆਮ ਲੋਕਾਂ ਦੇ ਵਿੱਚ ਜਲੀਲ ਨਾ ਕਰਦੇ। ਤੁਹਾਡੇ ਇਸ ਧਮਕੀਆਂ ਦੇ ਨਾਲ ਕਾਂਗਰਸ ਦਾ ਕੋਈ ਲੀਡਰ ਡਰਨ ਵਾਲਾ ਨਹੀਂ ਹੈ। ਕਾਂਗਰਸ ਕੋਲ ਜਿਗਰਾ, ਤੁਹਾਡੇ ਲੋਕਾਂ ਕੋਲ ਜਿਗਰਾ ਨਹੀਂ। ਅਸੀਂ ਜਿਗਰੇ ਵਾਲੇ ਲੋਕ ਹਾਂ, ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਆਉਣਾ, ਨਾ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਹੋ। ਔਰ ਮੈਂ ਦੇਖ ਰਹੀ ਹਾਂ, ਇਸ ਵੀਡੀਓ ਤੁਸੀਂ ਚਲਾਏ ਹੋ ਆਪਣੇ ਚੈਨਲ ਤੇ ਕਿ ਜਿਸ ਵੇਲੇ ਉਹ ਹਾਰ ਔਰ ਲੱਡੂ ਖਵਾਏ ਜਾ ਰਹੇ ਸੀਗੇ, ਉਹਨਾਂ ਦੇ ਵਿੱਚ ਇੱਕ ਵਿਅਕਤੀ ਹੈ ਰਜਿੰਦਰ ਕੁਮਾਰ, ਜਿਹੜੇ ਕਿ ਤਾਰਾਗੜ੍ਹ ਤੋਂ ਕੋਆਪਰੇਟਿਵ ਬੈਂਕ ਤੋਂ ਸੀ। ਉਹ ਇੱਕ ਕੋਈ ਉੱਥੇ ਬਲਾਕ ਇੰਚਾਰਜ ਵੀ ਖੜੇ ਨੇ ਆਮ ਆਦਮੀ ਪਾਰਟੀ ਦੇ, ਬੀਜੇਪੀ ਦੇ ਵੀ ਖੜੇ ਨੇ, ਇਕੱਠੇ ਹੋ ਗਏ ਨੇ ਕਿ ਅਸੀਂ ਇਸ ਸਰਪੰਚ ਨੂੰ ਦੱਬਣਾ ਹੈਗਾ, ਕਿੱਦਾਂ ਦੱਬੀਏ। ਔਰ ਸਭ ਤੋਂ ਵੱਡੀ ਗੱਲ, ਇਹ ਰਜਿੰਦਰ ਕੁਮਾਰ ਤੇ ਚਾਲੀ ਲੱਖ ਰੁਪਇਆ ਬੈਂਕ ਚੋਂ ਲੁੱਟਣ ਦਾ ਜਿਹੜਾ ਹੈਗਾ ਇਲਜ਼ਾਮ ਲੱਗਿਆ ਹੋਇਆ ਹੈ। ਅੱਜ ਪੁਲਿਸ ਪ੍ਰਸ਼ਾਸਨ ਉਹਦੇ ਹੱਥੋਂ ਲੱਡੂ ਖਾਏਗਾ? ਲੱਡੂ ਖਾਣਗੇ ਤੁਸੀਂ ਤੁਸੀਂ ਉਹਨਾਂ ਲੋਕਾਂ ਦੇ ਹੱਥੋਂ? ਔਰ ਉਹਨਾਂ ਨੂੰ ਸਜ਼ਾ ਤੱਕ ਹੋਈ ਹੈ, ਸਜ਼ਾ ਤੱਕ ਉਹਨਾਂ ਨੂੰ ਸੁਣਾਈ ਗਈ ਹੈ, ਔਰ ਅੱਜ ਪੁਲਿਸ ਪ੍ਰਸ਼ਾਸਨ ਇਹਨਾਂ ਲੋਕਾਂ ਕੋਲੋਂ ਲੱਡੂ ਔਰ ਗਲੇ ਦੇ ਵਿੱਚ ਹਾਰ ਪਵਾਉਣਗੇ। ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ ਔਰ ਲੋਕਾਂ ਦੇ ਸਾਹਮਣੇ ਜੱਗ ਜ਼ਾਹਿਰ ਕਰਾਂਗੇ। ਔਰ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਮੇਰਾ ਸਾਥ ਦਿਓਗੇ ਮੀਡੀਆ, ਔਰ ਐਸਐਸਪੀ ਸਾਹਿਬ ਤੋਂ ਵੀ ਮੈਨੂੰ ਪੂਰੀ ਉਮੀਦ ਹੈ ਕਿ ਇਸ ਚੀਜ਼ ਦੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਸ ਚੀਜ਼ ਦੇ ਵਿੱਚ ਕਾਂਗਰਸ ਦੇ ਲੀਡਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਇੱਕ ਮੋਤਬਾਰ ਸਰਪੰਚ ਨੂੰ, ਚੁਣੇ ਹੋਏ ਨੁਮਾਇੰਦੇ ਨੂੰ ਇੱਥੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜੋ ਜੋ ਲੋਕ ਇਸ ਸਾਜ਼ਿਸ਼ ਦੇ ਵਿੱਚ ਇਨਵੋਲਵ ਨੇ ਔਰ ਜਿਨ੍ਹਾਂ ਨੇ ਇਹਨਾਂ ਤੋਂ ਪੈਸੇ ਦੀ ਮੰਗ ਕੀਤੀ ਹੈ, ਚਾਹੇ ਉਹ ਏਐਸਆਈ ਤਰਸੇਮ ਸਿੰਘ ਦੀ ਵੌਇਸ ਹੈ ਔਰ ਉਹਨਾਂ ਦੇ ਜੋ ਜਗਦੀਸ਼ ਸਿੰਘ ਐਸਐਚਓ ਦਾ ਨਾਮ ਲਿਆ ਔਰ ਉਸ ਤੋਂ ਬਾਅਦ ਡਿਪਟੀ ਸਾਹਿਬ ਦਾ ਵੀ ਜ਼ਿਕਰ ਕੀਤਾ ਹੈਗਾ, ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਕਿਆ ਇਹ ਸੱਚ ਹੈ, ਔਰ ਜੇ ਸੱਚ ਹੈ ਤਾਂ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਸਸਪੈਂਡ ਹੋਣੇ ਚਾਹੀਦੇ ਆ। ਅਗਰ ਇਹ ਕਾਰਵਾਈ ਨਹੀਂ ਹੋਈ, ਕਿਉਂਕਿ ਆਲਰੇਡੀ ਇਹਨਾਂ ਦੇ ਬਿਆਨ pathankot ਵਿਜੀਲੈਂਸ ਆਫਿਸ ਦੇ ਵਿੱਚ ਹੋ ਚੁੱਕੇ ਨੇ, ਅਗਰ ਇਹ ਕਾਰਵਾਈ ਨਹੀਂ ਹੋਈ ਤੇ ਜਲਦ ਤੋਂ ਜਲਦ ਹਾਈ ਕੋਰਟ ਤੋਂ ਨੋਟਿਸ ਜਿਹੜਾ ਇਸ਼ੂ ਕਰਵਾਇਆ ਜਾਏਗਾ ਡਿਪਾਰਟਮੈਂਟ ਨੂੰ। ਅਸੀਂ ਇਸ ਦੀ ਡਟ ਕੇ ਲੜਾਈ ਲੜਾਂਗੇ, ਹੁਣ ਇਦਾਂ ਲੜਾਈ ਮੁੱਕੇਗੀ।
ਮੈਡਮ ਜੀ, ਇੱਕ ਗੱਲ
ਰਾਜਨੀਤੀ ਤੋਂ ਹੀ ਪ੍ਰੇਰਿਤ ਹੈ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੇ ਲੋਕਾਂ ਨੇ ਕਬਜ਼ੇ ਕੀਤੇ ਹੋਏ ਨੇ, ਉਹ ਅੱਜ ਸਰਕਾਰ ਦੀ ਸ਼ਹਿ ਦੇ ਉੱਤੇ ਹੀ ਸਾਰਾ ਕੰਮ ਕਰਵਾ ਰਹੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪੁਲਿਸ ਪ੍ਰਸ਼ਾਸਨ ਚਾਲੀ ਪੰਜਾਹ ਗੱਡੀਆਂ ਲੈ ਕੇ ਆਏ, ਕੋਈ ਇੱਥੇ ਗੋਲਡੀ ਬਰਾੜ ਫੜਨ ਨਹੀਂ ਸੀ ਆਏ। ਗੋਲਡੀ ਬਰਾੜ ਤੇ ਇਹਨਾਂ ਨੂੰ ਕੋਈ ਫੜਾਉਂਦਾ ਨਹੀਂ ਹੈਗਾ। ਤੇ ਜੇ ਸਰਪੰਚ ਨੇ ਕੋਈ ਅੱਜ ਸਰਕਾਰੀ ਜ਼ਮੀਨ ਨੂੰ ਛੁਡਾਉਣ ਵਾਸਤੇ ਜੇ ਕੋਈ ਕੰਮ ਕੀਤਾ, ਤੇ ਅੱਜ ਇਸ ਤਰੀਕੇ ਦੀ ਧੱਕੇਸ਼ਾਹੀ ਜਿਹੜੀ ਹੈ, ਇਹ ਸਾਰਾ ਦਾ ਸਾਰਾ ਖੇਡ ਇਹ ਪੋਲੀਟੀਕਲੀ ਹੈਗਾ, ਜਿਹੜਾ ਕਿ ਜਾਣ ਬੁੱਝ ਕੇ ਸਾਡੇ ਕਾਂਗਰਸ ਦੇ ਲੀਡਰ ਨੂੰ, ਵਰਕਰ ਨੂੰ, ਸਰਪੰਚ ਸਾਹਿਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਕਹਿਣਾ ਚਾਹੁੰਦਾ ਵੀ ਮੇਰੇ ਤੇ ਇੱਕ ਵੀ ਪਰਚਾ ਦੱਸ ਦੇ, ਇੱਕ ਵੀ ਕੋਈ ਰਿਕਵਰੀ ਦੱਸ ਦੇ, ਤੇ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਹੀ ਨਾ ਆਉਣ ਦਿਓ। ਪੂਰੀ ਉਮਰ ਹੀ ਜੇਲ੍ਹ 'ਚ ਮੈਨੂੰ ਪੂਰਾ ਬੰਦ ਕਰ ਦਿਓ। ਹੋਰ ਦੱਸੋ।
ਤੇ ਕੀ
ਇਹ ਬਸ ਇਹੀ ਹੈ, ਇਹ ਪਿੰਡ ਵਾਲੇ ਜਿਹੜੇ ਹੈਗੇ ਨੇ, ਜਿਹੜੇ ਬਦਮਾਸ਼ ਨੇ ਸਾਡੇ ਪਿੰਡ ਦੇ, ਇਹ ਦਬਾਅ ਬਣਾਉਂਦੇ ਨੇ। ਇਹਨਾਂ ਦੇ ਮੈਂ ਨਿਸ਼ਾਨਦੇਹੀ ਪਾਈ ਸੀ, ਸਰਕਾਰੀ ਜ਼ਮੀਨਾਂ ਇਹਨਾਂ ਨੇ ਸਾਰੀ ਨੱਪੀ ਦੀ। ਸਰਕਾਰੀ ਜ਼ਮੀਨਾਂ ਕੀ, ਇਹਨਾਂ ਨੇ ਕੈਪਟਨ ਗੁਰਬਚਨ ਸਿੰਘ ਸਲਾਰੀਆ ਦਾ ਜਿਹੜਾ ਐਡਾ ਵੱਡਾ ਨਾਂ ਹੈ ਪੂਰੇ ਹਿੰਦੁਸਤਾਨ 'ਚ, ਉਹਦਾ ਇਹਨਾਂ ਨੇ ਸਕੂਲ ਦਾ ਤੇ ਗਰਾਊਂਡ ਦਾ ਰਸਤਾ ਮੱਲੇ ਦਾ, ਉਹ ਰਸਤੇ ਦੀ ਮੈਂ ਪਾਈ ਹੈ ਇਹਨਾਂ ਦੇ ਨਿਸ਼ਾਨਦੇਹੀ। ਇਹ ਕਹਿੰਦੇ ਅਸੀਂ ਹੋਣ ਨਹੀਂ ਦੇਣੀ, ਇਹ ਰਸਤਾ ਨਾ ਨੱਪ ਕੇ ਨੇ। ਇਹ ਕਹਿੰਦੇ ਅਸੀਂ ਪਿੰਡ ਦੇ ਉਹ ਕੈਪਟਨ ਦੇ ਬੰਦੇ ਆ, ਤੇ ਹੈ ਇਹ ਨੱਪ ਲਿਆ ਸਾਰਾ ਕੁਝ ਇਹਨਾਂ ਨੇ। ਸਰਕਾਰੀ ਜ਼ਮੀਨਾਂ ਸਾਰੀਆਂ ਇਹਨਾਂ ਨੱਪੀਆਂ ਨੇ, ਕਬਰਸਤਾਨ ਇਹਨਾਂ ਨੇ ਨੱਪ ਲਿਆ। ਠੀਕ ਹੈ ਜੀ। ਪਿੰਡ 'ਚ ਬੱਸ ਸਟੈਂਡ ਇੱਕ ਬਣਾਉਣਾ ਸੀ, ਤਿੰਨ ਕਨਾਲਾਂ ਜ਼ਮੀਨ ਸਾਡੀ ਰੋਡ ਦੇ ਉੱਤੇ ਆ, ਤਿੰਨ ਕਨਾਲਾਂ ਜ਼ਮੀਨ ਇਹਨਾਂ ਨੇ ਨੱਪੀ। ਜਦੋਂ ਮੈਂ ਛੁਡਾਉਣ ਦੀ ਕੋਸ਼ਿਸ਼ ਕਰਨਾ, ਮੈਨੂੰ ਕਹਿੰਦੇ ਤੂੰ ਚਿੱਟਾ ਵੇਚਣਾ। ਮੈਂ ਕਿਹੜਾ ਚਿੱਟਾ ਵੇਚਿਆ ਦੱਸੋ? ਇਹ ਮੇਰੇ ਤੇ ਝੂਠੇ ਕੇਸ ਬਣਾਉਣ ਨੂੰ ਪੁਲਿਸ ਰਲੀ ਹੋਈ ਹੈ ਇਹਨਾਂ ਨਾਲ। ਮੈਨੂੰ ਲੱਗਦਾ ਵੀ ਪੁਲਿਸ ਮੇਰੇ ਤੇ ਜ਼ਰੂਰ ਝੂਠਾ ਪਰਚਾ ਹੁਣ ਵੀ ਕਰੇਗੀ ਇਹਨਾਂ ਦੇ ਕਹਿਣ ਤੇ ਬਾਅਦ 'ਚ।
ਤੇ ਪਿਛਲੀ ਕੀ
ਏਰੀਆ ਮੈਂ ਪੰਜ ਪੁਲਿਸ ਵਾਲੇ ਫੜੇ ਨੇ ਜੀ, ਪੀਸੀ ਐਕਟ ਦੇ ਪਰਚੇ, ਰਿਸ਼ਵਤ ਲੈਂਦੇ ਪੁਲਿਸ ਨੂੰ। ਕਿਸੇ ਨੇ ਫੜਿਆ ਅਜੇ ਤੱਕ? ਮੈਂ ਫੜੇ ਪੰਜ ਪੁਲਿਸ ਵਾਲੇ ਔਰ ਉਹਨਾਂ ਨੂੰ ਤਿੰਨ ਤਿੰਨ ਸਾਲ ਦੀ ਸਜ਼ਾ ਵੀ ਹੋਈ ਹੈ। ਇਹ ਮੇਰੇ ਕੋਲ ਸਾਰੇ ਡਾਕੂਮੈਂਟ ਪਏ ਨੇ, ਆਹ ਆਹ ਡਾਕੂਮੈਂਟ ਸਾਰੇ, ਤਿੰਨ ਤਿੰਨ ਸਾਲ ਦੀ ਪੁਲਿਸ ਮੁਲਾਜ਼ਮ ਸਜ਼ਾ ਹੋਈ ਹੈ। ਔਰ ਇਹ ਵੀ ਜਿਹੜੇ ਆ ਜਿਨ੍ਹਾਂ ਨੇ ਹੁਣ ਇਹ ਕਾਰਵਾਈ ਕੀਤੀ ਹੈ, ਇਹ ਵੀ ਸਲਾਖਾਂ ਦੇ ਅੰਦਰ ਹੀ ਜਾਣਗੇ ਦੋ ਚਾਰ ਦਿਨ 'ਚ ਹੀ। ਹਾਈ ਕੋਰਟ ਦੇ ਵਿੱਚ ਰਿਟ ਪੈ ਗਈ ਹੈ, ਸਾਰਾ ਕੁਝ ਹੋ ਗਿਆ, ਜੱਜ ਸਾਹਿਬ ਆਪੇ ਖਿੱਚ ਲੈਣਗੇ। ਪੋਲੀਟੀਕਲ ਦਾਇਰੇ ਜੀ,
ਫਿਰ ਜਾਣਨਾ ਚਾਹੁੰਦੇ ਅਸੀਂ ਇਹੀ।
ਪੋਲੀਟੀਕਲੀ ਹੈ ਜੀ, ਅਸੀਂ ਕਾਂਗਰਸੀ ਹਾਂ ਤੇ ਇਹ ਆਪੇ ਐਸਐਸਪੀ ਸਾਹਿਬ ਦੱਸਣਗੇ ਵੀ ਤੁਹਾਡੀ ਪੁਲਿਸ ਕੀ ਕਰ ਰਹੀ ਹੈ।
ਐਸਐਸਪੀ ਸਾਹਿਬ ਦੱਸਣਗੇ।
ਮੈਂ ਐਸਐਸਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜੇ ਮੇਰੇ ਤੇ ਕੋਈ ਇਦਾਂ ਦੀ ਗੱਲ ਹੋਈ, ਤੁਸੀਂ ਮੈਨੂੰ ਬੁਲਾਇਆ ਕਿਉਂ ਨਹੀਂ? ਮੈਨੂੰ ਬੁਲਾਇਆ ਕਿਉਂ ਨਹੀਂ ਤੁਸੀਂ? ਤੁਸੀਂ ਮੈਨੂੰ ਪਰਵਾਨਾ ਭੇਜ ਕੇ ਕੋਈ ਬੁਲਾਉਂਦੇ ਤੁਸੀਂ ਆਪਣੇ ਦਫ਼ਤਰ ਮੈਨੂੰ ਬੁਲਾਉਂਦੇ, ਮੈਂ ਤੁਹਾਨੂੰ ਆ ਕੇ ਦੱਸਦਾ ਸਾਰਾ ਕੁਝ ਵੀ ਇਹ ਕੀ ਕੁਛ ਹੈਗਾ। ਤੁਸੀਂ ਮੈਨੂੰ ਬੁਲਾਇਆ ਨਹੀਂ, ਉਲਟਾ ਮੈਨੂੰ ਇੱਥੇ ਆ ਕੇ ਤਾੜਨਾ ਚਾਲੂ ਕਰ ਦਿੱਤੀ।
ਤੇ ਤੁਹਾਡੇ ਤੇ ਤੁਹਾਡੇ
ਕਰੀਆਂ ਮੈਨੂੰ ਮਾਰਨੀਆਂ। ਅੱਜ ਵੀ ਅੱਜ ਵੀ ਸਵੇਰੇ ਬੰਦੇ ਮੇਰੇ ਡੀਡੇ ਗਏ ਸੀ ਤੇ ਲਾਗੇ ਸਾਡੇ ਪਿੰਡ ਆ ਸੀਮਟ ਲੈ ਕੇ ਗਏ ਸੀ। ਜਿਹੜਾ ਗੋਬਿੰਦ ਪ੍ਰਸਾਦ ਆ, ਉਹਨੇ ਸਾਡੇ ਮੁੰਡਿਆਂ ਨੂੰ ਕਿਹਾ ਵੀ ਤੇਰੇ ਭੰਡਾਰੀ ਨੂੰ ਅਸੀਂ, ਮੇਰੀ ਜੇ ਗਵਾਹੀ ਉਹਨੇ ਦੇਤੀ ਤੇ ਉਹਨੂੰ ਅਸੀਂ ਗੋਲੀਆਂ ਮਾਰਨੀਆਂ।